ਸਰਕਾਰ ਨੂੰ ਬੇਨਤੀ ਹੈ ਕਿ ਕਰੋੜਾਂ ਰੁਪਏ ਅਗਰ ਇਸ ਤਰ੍ਹਾਂ ਦੇ ਪੁਲਾਂ ਤੇ ਹੀ ਲਾਣੇ ਹੁੰਦੇ ਨੇ ਤਾਂ ਕਿਰਪਾ ਕਰਕੇ ਉਹ ਪੈਸਾ ਕਿਸੇ ਲੋੜਵੰਦ ਨੂੰ ਦੇ ਦਿਓ, ਕਿਸੇ ਹਸਪਤਾਲ ਜਾਂ ਕਿਸੇ ਸਿੱਖਿਆ ਤੇ ਖਰਚ ਦਿਓ। ਨਾ ਕਿਸੇ ਸੜਕ ਦਾ ਪਤਾ ਹੈ, ਨਾ ਹੀ ਕੋਈ ਨਦੀ ਦਾ ਪਤਾ ਹੈ। ਖੇਤਾਂ ਦੇ ਵਿਚਕਾਰ ਕਰੋੜਾਂ ਰੁਪਏ ਲਗਾ ਕੇ ਖੜਾ ਕਰ ਦਿੱਤਾ ਸਰਕਾਰ ਨੇ ਇਹ ਪੁਲ। ਵੀਡੀਓ ਵਾਇਰਲ ਹੁੰਦੇ ਹੀ ਲੋਕਾਂ ਨੇ ਵੀ ਵੀਡੀਓ ਸ਼ੇਅਰ ਕਰ ਦਿੱਤੀ, ਲਿਖਣਾ ਸ਼ੁਰੂ ਕਰ ਦਿੱਤਾ, ਸਰਕਾਰ ਦਾ ਇਹੀ ਵਿਕਾਸ ਹੈ, ਪੁਲ ਤਾਂ ਸਹੀ ਜਗ੍ਹਾ ਤੇ ਬਣਿਆ ਹੈ, ਪਰ ਸ਼ਾਇਦ ਨਦੀ ਤੇ ਰੋਡ ਆਪਣਾ ਰਸਤਾ ਭੁੱਲ ਗਏ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਬਹੁਤ ਸਾਰੀਆਂ ਘਟਨਾਵਾਂ ਆਉਂਦੀਆਂ ਨੇ ਜਦੋਂ ਕਰੋੜਾਂ ਰੁਪਏ ਖਰਚ ਕੀਤੇ ਗਏ ਹੋਏ ਇਹ ਪੁਲ ਜਿਹੜੇ ਨੇ ਡਿੱਗਦੇ ਨੇ ਤਾਂ ਲੋਕਾਂ ਦੀ ਜਾਨ ਵੀ ਲੈ ਲੈਂਦੇ ਨੇ। ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਸਾਡੇ ਸਾਹਮਣੇ ਆ ਚੁੱਕੀਆਂ ਨੇ ਤੇ ਵੀਡੀਓ ਅਗਰ ਤੁਸੀਂ ਦੇਖੋਗੇ ਹੈਰਾਨ ਹੋ ਜਾਓਗੇ। ਅਜੀਬੋ ਗਰੀਬ ਤੁਹਾਨੂੰ ਦ੍ਰਿਸ਼ ਨਜ਼ਰ ਆਏਗਾ ਕਿ ਪੁਲ ਤਾਂ ਅਕਸਰ ਤੁਸੀਂ ਰੋਡਾਂ ਤੇ ਦੇਖੇ ਹੋਣਗੇ, ਪਰ ਇੱਥੇ ਤਾਂ ਖੇਤਾਂ ਦੇ ਵਿੱਚ ਹੀ ਪੁਲ ਬਣਾ ਦਿੱਤਾ ਗਿਆ ਤੇ ਉਹ ਵੀ ਕਰੋੜਾਂ ਰੁਪਏ ਖਰਚ ਕੀਤੇ ਨੇ। ਬਿਹਾਰ ਦੇ ਰਾਣੀਗੰਜ ਦੀ ਇਹ ਵੀਡੀਓ ਹੈ ਜਿੱਥੇ ਸੜਕ ਦਾ ਕੋਈ ਅਤਾ ਪਤਾ ਨਹੀਂ ਹੈ। ਸਰਕਾਰ ਨੇ ਕਰੋੜਾਂ ਰੁਪਏ ਦਿੱਤੇ ਕਿ ਇੱਕ ਸੁੱਕੀ ਨਦੀ ਦੇ ਉੱਪਰ ਪੁਲ ਨੂੰ ਉਸਾਰੀ ਕਰਵਾਈ ਜਾਵੇ, ਇੱਥੋਂ 3 ਕਿਲੋਮੀਟਰ ਦੀ ਸੜਕ ਵੀ ਕੱਢੀ ਜਾਏ, ਪਰ ਪੁਲ ਬਣਾਉਣ ਵਾਲਿਆਂ ਦਾ ਹਾਲ ਦੇਖ ਲਓ ਕਿ ਪੁਲ ਵੀ ਨਿੱਕਾ ਜਿਹਾ ਬਣਾਇਆ, ਪੁਲ ਦਾ ਕੰਮ ਵੀ ਪੂਰਾ ਨਹੀਂ ਕੀਤਾ ਤੇ ਉੱਪਰੋਂ ਕਿਸੇ ਵੀ ਸੜਕ ਦਾ ਜਾਂ ਕਿਸੇ ਵੀ ਨਦੀ ਦਾ ਇੱਥੇ ਕੋਈ ਅਤਾ ਪਤਾ ਨਹੀਂ ਹੈ। ਜਦੋਂ ਵੀਡੀਓ ਵਾਇਰਲ ਹੋਈ ਤਾਂ ਲੋਕਾਂ ਨੇ ਕਾਫੀ ਹਾਸੋਹੀਣ ਪ੍ਰਤੀਕਿਰਿਆਵਾਂ ਵੀ ਦਿੱਤੀਆਂ, ਜਿੱਥੇ ਲੋਕਾਂ ਦਾ ਕਹਿਣਾ ਹੈ ਕਿ ਅਗਰ ਇਹ ਪੁਲ ਖੇਤਾਂ ਦੇ ਵਿੱਚ ਹੈ, ਸ਼ਾਇਦ ਇਹ ਪੁਲ ਡਿੱਗ ਵੀ ਪਿਆ ਤਾਂ ਲੋਕਾਂ ਦਾ ਕੋਈ ਨੁਕਸਾਨ ਨਹੀਂ ਹੋਣਾ। ਕਿਸੇ ਨੇ ਲਿਖਿਆ ਕਿ ਸ਼ਾਇਦ ਸਰਕਾਰ ਦੇ ਕਰੋੜਾਂ ਰੁਪਏ ਇਹੋ ਜਿਹੇ ਪੁਲ ਬਣਾਉਣ ਲਈ ਹੀ ਦਿੱਤੇ ਹੋਣਗੇ ਜਿਹੜੇ ਡਿੱਗਣ ਹੀ ਨਾ, ਇੱਕ ਜਗ੍ਹਾ ਤੇ ਹੀ ਅੜਿੱਕੇ ਰਹਿਣ। ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਲਿਖਣਾ। ਫਿਲਹਾਲ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਸਰਕਾਰ ਤੇ ਤਰ੍ਹਾਂ ਤਰ੍ਹਾਂ ਦੇ ਤੰਜ ਵੀ ਕੱਸੇ ਜਾ ਰਹੇ ਨੇ, ਪਰ ਕਈ ਵਾਰ ਸਰਕਾਰ ਦੇ ਵੱਲੋਂ ਪੈਸੇ ਰਿਲੀਜ਼ ਕਰ ਦਿੱਤੇ ਜਾਂਦੇ ਨੇ ਪਰ ਪੁਲ ਦੇ ਕੰਮ ਅਧੂਰੇ ਹੀ ਰਹਿ ਜਾਂਦੇ ਨੇ ਜਾਂ ਘਟੀਆ ਮਟੀਰੀਅਲ ਪਾ ਕੇ ਕੰਮ ਬਣਵਾ ਦਿੱਤੇ ਜਾਂਦੇ ਨੇ, ਪੂਰੇ ਕਰ ਦਿੱਤੇ ਜਾਂਦੇ ਨੇ, ਜੋ ਬਾਅਦ ਦੇ ਵਿੱਚ ਲੋਕਾਂ ਦੀ ਜਾਨ ਲੈਂਦੇ ਨੇ। ਪਰ ਇਹ ਹਾਲ ਨਹੀਂ ਕਦੇ ਦੇਖਿਆ ਸੀ ਕਿ ਪੁਲ ਬਣਾਉਣ ਦੇ ਲਈ ਵੀ ਹੁਣ ਇਹੋ ਜਿਹੀਆਂ ਚੀਜ਼ਾਂ ਹੋਣ। ਕਈਆਂ ਨੇ ਲਿਖਿਆ ਕਿ ਸਰਕਾਰ ਐਨੀ ਵੀ ਬੇਵਕੂਫ ਨਹੀਂ ਹੈ ਕਿ ਇਸ ਤਰੀਕੇ ਦੇ ਨਾਲ ਖੇਤਾਂ ਦੇ ਵਿੱਚ ਬਣਾ ਦੇ। ਪਰ ਤੁਹਾਨੂੰ ਦੱਸ ਦਈਏ ਕਿ ਅੰਡਰਪਾਸ ਇਹ ਪੁਲ ਬਣਿਆ ਹੈ, ਜਿੱਥੇ ਕਿਹਾ ਜਾ ਰਿਹਾ ਕਿ ਜ਼ਮੀਨ ਤੋਂ ਕਾਫੀ ਉੱਚੀ ਜਿਹੜੀ ਹੈ ਸੜਕ ਕੱਢਣੀ ਸੀ ਤੇ ਜਿਸ ਕਰਕੇ ਅੰਡਰਪਾਸ ਇਹ ਪੁਲ ਬਣਾਇਆ ਗਿਆ, ਪਰ ਪੁਲ ਦਾ ਕੰਮ ਪੂਰਾ ਹੀ ਨਹੀਂ ਕੀਤਾ ਗਿਆ, ਜਿਸ ਕਰਕੇ ਇਹ ਵੀਡੀਓ ਜਿਹੜੀ ਹੈ ਸੁਰਖੀ ਬਣ ਜਾਂਦੀ ਹੈ। ਕਿਵੇਂ ਦੇਖਦੇ ਹੋ, ਰਾਏ ਜ਼ਰੂਰ ਦੱਸਣਾ।